Hello guys, welcome to my YouTube channel. So guys, ਤੁਹਾਨੂੰ ਮੈਂ ਦੱਸਿਆ ਸੀ ਕਿ ਮੇਰੇ ਦਾਦੀ ਜੀ ਨੇ ਜੋ ਸਬਜ਼ੀ ਲਾਈ ਹੈਗੀ ਹੈ, ਉਹ ਦਿਖਾਵਾਂਗੇ ਤੇ ਨਾਲ ਹੀ ਦਾਦੀ ਦੱਸਣਗੇ ਵੀ ਕਾਹਦੀ ਸਬਜ਼ੀ ਹੈ। ਸੋ ਦੇਖੋ, ਇਹ ਪਹਿਲਾਂ ਇੱਕ ਬੂਟਾ ਹੈ। ਸੋ ਦਾਦੀ, ਇਹ ਕਾਹਦਾ ਬੂਟਾ ਹੈ?
ਇਹ ਆੜੂ ਦਾ।
ਠੀਕ ਹੈ, ਤੇ ਦਾਦੀ ਜੀ ਨੇ ਦੱਸਿਆ ਵੀ ਇਹ ਆੜੂ ਦਾ ਬੂਟਾ ਹੈ। ਸੋ ਦੇਖੋ, ਬਹੁਤ ਹੀ ਤਿਰਛੇ ਜਿਹੇ ਪੱਤਿਆਂ ਵਾਲਾ ਹੈ। ਇਹ ਹੁਣੇ ਹੀ ਲਾਇਆ ਨਰਸਰੀ ਤੋਂ ਲਿਆ ਕੇ, ਜਿੱਦਾਂ ਕਿ ਦਿਖਾਇਆ ਸੀਗਾ ਮੈਂ ਪਿਛਲੀ ਵੀਡੀਓ 'ਚ ਵੀ ਗਾਰਡਨ 'ਚ ਲੱਗੇ ਹੋਏ ਆ, ਉਹ ਵੀ ਇਹਦੇ ਨਾਲ ਹੀ ਲੈ ਕੇ ਆਉਂਦੇ ਆ। ਸੋ ਨੈਕਸਟ ਬੂਟਾ ਇਹ ਇਹ ਹੈਗਾ ਔਲੇ ਦਾ, ਦਾਦੀ ਜੀ ਨੇ ਦੱਸਿਆ।
ਔਲੇ ਦਾ।
ਸੋ ਨੈਕਸਟ ਇਹਦੇ ਨੀਚੇ ਵੀ ਕੁਛ ਲੱਗਿਆ ਹੋਇਆ। ਸੋ ਦਾਦੀ ਜੀ ਤੋਂ ਪੁੱਛਦੇ ਆ ਵੀ ਇਹ ਕਾਹਦਾ ਹੈ, ਕਾਹਦੇ ਬੂਟੇ ਲੱਗੇ ਹੋਏ ਆ।
ਇਹ ਹਲਦੀ ਹੈ।
ਇਹ ਹੈਗੀ ਆ ਹਲਦੀ। ਸੋ ਦੇਖੋ, ਇੱਥੇ ਸਾਡਾ ਥੋੜ੍ਹੀ ਜਿਹੀ ਪੋਰਸ਼ਨ ਤੇ ਗਰਾਸ ਹੈ। ਤੇ ਨੈਕਸਟ ਇਹ ਤਾਂ ਸਾਰਿਆਂ ਨੂੰ ਪਤਾ ਹੈ, ਕਾਮਨ ਜਿਹੀ ਚੀਜ਼ ਹੈ, ਪੂਦਨਾ ਹੈ ਇਹ ਤਾਂ। ਨੈਕਸਟ ਆਪਣੇ ਕੋਲ ਆ ਗਿਆ ਚੀਕੂ, ਜਿਹਨੂੰ ਕਿ ਦਾਦੀ ਨੇ ਬਹੁਤ ਜ਼ਿਆਦਾ ਮੁਸ਼ੱਕਤ ਕਰ ਕਰਕੇ ਐਡਾ ਕੀਤਾ, ਕਿਉਂਕਿ ਇਹ ਵਧਣ ਤੇ ਹੀ ਨਹੀਂ ਆ ਰਿਹਾ ਸੀਗਾ। ਨੈਕਸਟ ਤਾਂ ਫੇਰ ਆਪਣੇ ਕੋਲ ਆਂਵਲਾ ਹੀ ਆ ਗਿਆ। ਹੁਣ ਆਪਾਂ ਦਾਦੀ ਜੀ ਦੀ ਸਬਜ਼ੀ ਨੂੰ ਜੋ ਦੇਖਾਂਗੇ। ਸੋ ਆ ਜਾਓ ਗਾਇਸ, ਸਭ ਤੋਂ ਪਹਿਲਾਂ ਆਪਾਂ ਉਸ ਕਾਰਨਰ ਤੋਂ ਸ਼ੁਰੂ ਕਰਦੇ ਹਾਂ। ਚਲੋ ਆ ਜਾਓ।
ਇਹ ਭਿੰਡੀ।
ਉੱਚੀ ਗੱਲ। ਹਾਂਜੀ, ਤਾਂ ਦਾਦੀ ਜੀ, ਇਹ ਕੀ ਹੈ?
ਇਹ ਭਿੰਡੀ।
ਭਿੰਡੀ, ਠੀਕ ਹੈ। ਤਾਂ ਦਾਦੀ ਜੀ ਨੇ ਦੱਸਿਆ ਵੀ ਇਹ ਭਿੰਡੀ ਹੈ। ਨੈਕਸਟ ਆਪਣੇ ਕੋਲ ਇਹ ਹੈਗੀ ਆ ਵੈਂਗਣੀ। ਇਹ ਹੈਗੀ ਹੈ ਚਿੱਟੀ ਵੈਂਗਣੀ। ਇਹਦੇ ਤੇ ਚਿੱਟੀ ਵੈਂਗਣੀ ਲੱਗਦੀ ਹੈ। ਜਿਸ ਜਿਸ ਨੇ ਦੇਖਿਆ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਨੈਕਸਟ ਆਹ ਵੀ ਭਿੰਡੀ I think, ਤੇ ਆਹ ਵੀ ਵੈਂਗਣੀ ਦਾ ਬੂਟਾ ਹੀ ਆ। ਇਹ ਮੇਰੇ ਬ੍ਰਦਰ ਦੇ ਕੰਮ ਆ ਜਿਹੜੇ ਮਿਕਸ ਕਰਕੇ ਲਾਇਆ। ਨੈਕਸਟ ਵਿੱਚ ਵਿੱਚ ਮੂੰਗਫਲੀ ਸੀ, ਜਿਹਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈਣ ਕਰਕੇ ਘਾਹ ਉੱਗਿਆ ਆ। ਵੈਸੇ ਤਾਂ ਮੇਰੀ ਦਾਦੀ ਹੋਣ ਨਹੀਂ ਦਿੰਦੇ, ਪਰ ਮੀਂਹ ਕਰਕੇ ਉੱਗਿਆ ਆ, ਕਿਉਂਕਿ ਝੜੀਆਂ ਲੱਗੀਆਂ ਹੋਣ। ਤੇ ਨੈਕਸਟ ਇੱਧਰਲੀ ਸਾਈਡ ਕੁਛ ਵੱਲਾਂ ਹੈ, ਉਹ ਘਾਹ ਵਿੱਚ ਸਾਰੀਆਂ ਮਿਕਸ ਅਪ ਹੋ ਗਈਆਂ, ਸੋ ਉਹ ਤਾਂ ਮੈਂ ਤੁਹਾਨੂੰ ਨਹੀਂ ਦਿਖਾ ਸਕਦੀ। ਨੈਕਸਟ ਆ ਜਾਓ ਫਿਰ ਇੱਧਰ। ਸੋ ਦਾਦੀ ਜੀ, ਉਹ ਜਿਹੜਾ ਮਿਰਚਾਂ ਵਿੱਚ ਬੂਟਾ ਦਿਖ ਰਿਹਾ, ਉਹ ਕਾਹਦਾ ਹੈ?
ਉਹ ਤਾਂ ਹੁਣੇ ਹੀ ਲਾਏ ਆ, ਆਹ ਨਾ ਥੋੜੇ ਦਿਨ ਹੀ ਹੋਏ ਆ ਵੀ ਆਹ ਹੈਗੀ ਆ ਆਲੂ ਬੁਖਾਰਾ।
ਆਲੂ ਬੁਖਾਰਾ, ਠੀਕ ਹੈ। ਸੋ ਦੇਖ ਸਕਦੇ ਹੋ, ਆ ਰਿਹਾ ਆਪਣਾ ਆਲੂ ਬੁਖਾਰੇ ਦਾ ਬੂਟਾ, ਮਿਰਚਾਂ ਵਿੱਚ ਮਿਕਸ ਅਪ ਜਿਹਾ ਹੋਇਆ ਪਿਆ ਸੀਗਾ। ਨੈਕਸਟ ਆਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਲਾਲ ਲਾਲ ਮਿਰਚਾਂ ਜੋ ਦਿਖ ਰਹੀਆਂ, ਲਾਲ ਲਾਲ ਮਿਰਚਾਂ ਹੀ ਆ। ਬਹੁਤ ਸਾਰੇ ਬੂਟੇ ਲਾਏ ਹੋਏ ਆ। ਠੀਕ ਹੈ। ਸੋ ਦਾਦੀ, ਆਹ ਵੱਲਾਂ ਕਾਹਦੀਆਂ ਲਾਈਆਂ ਵੀਆਂ?
ਕੱਦੂ।
ਕੱਦੂ ਤੇ ਵਿੱਚ ਆ ਮੈਨੂੰ ਲੱਗਦਾ ਤੋਰੀਆਂ ਵੀ ਮਿਕਸ ਆ।
ਹਾਂ।
ਹਾਂਜੀ, ਤਾਂ ਇਹ ਮੇਰੀ ਦਾਦੀ ਨੇ ਲਾਈਆਂ ਹੋਈਆਂ ਕੱਦੂ ਤੇ ਤੋਰੀਆਂ ਦੀਆਂ ਵੱਲਾਂ, ਜਿਨ੍ਹਾਂ ਦਾ ਇੱਕ ਸ਼ੈਲਟਰ ਟਾਈਪ ਹੀ ਬਣਿਆ ਪਿਆ ਹੈ, ਕਿਉਂਕਿ ਉਹ ਨਾਲ ਹੀ ਉੱਤੇ ਚੜ੍ਹ ਗਈਆਂ ਸਾਰੀਆਂ ਵੱਲਾਂ। ਓਕੇ, ਤਾਂ ਨੈਕਸਟ ਆਪਣੇ ਕੋਲ ਹੈਗਾ ਇਹ ਬੂਟਾ। ਇਹ ਕਾਹਦਾ ਬੂਟਾ ਹੈ ਦਾਦੀ?
ਇਹ ਬਦਾਮਾਂ।
ਠੀਕ ਹੈ, ਇਹ ਬੂਟਾ ਹੈਗਾ ਬਦਾਮਾਂ ਦਾ।
ਉਧਰਲੀ ਸਾਈਡ ਵੀ ਗਾਇਸ ਮਿਰਚਾਂ ਹੀ ਲੱਗੀਆਂ ਹੋਈਆਂ, ਘਾਹ ਦੇ ਵਿੱਚ ਮਿਕਸ ਹੋਈਆਂ ਪਈਆਂ। ਇੱਕ ਉਧਰਲੀ ਸਾਈਡ ਉਹ ਸਨਲਾਈਟ ਜੋ ਵੱਜ ਰਹੀ ਹੈ, ਇਸ ਲਈ ਕਲੀਅਰਲੀ ਨਹੀਂ ਦਿਖ ਰਹੀਆਂ। ਤੇ ਦਾਦੀ, ਇਹ ਵੱਡੇ ਵੱਡੇ ਬੂਟੇ ਕਾਹਦੇ ਆ?
ਇਹ ਹਰਹਰ।
ਅਰਹਰ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਮਤਲਬ ਰੇਅਰ ਮਿਲਦੀ ਹੈਗੀ ਹੈ। ਮੈਨੂੰ ਲੱਗਦਾ ਨਹੀਂ ਵੀ ਇਹ ਮਾਰਕੀਟ 'ਚ ਇਹੋ ਜਿਹੀ ਸਬਜ਼ੀ ਆਉਂਦੀ ਵੀ ਹੋਊਗੀ, ਬਟ ਇਹ ਹੈਗੀ ਆ ਅਰਹਰ, ਜੋ ਕਿ ਇੱਕ ਫਲੀਆਂ ਦੀ ਤਰ੍ਹਾਂ ਦੀ ਹੁੰਦੀ ਹੈ ਅਤੇ ਬਹੁਤ ਹੀ ਵਧੀਆ ਬਣਦੀ ਹੈ ਇਹਦੀ ਸਬਜ਼ੀ। ਨੈਕਸਟ, ਇਹ ਤਾਂ ਕੋਈ ਡੈਕੋਰੇਸ਼ਨ ਵਾਲਾ ਪਲਾਂਟ ਹੀ ਹੈ। ਅਤੇ ਦਾਦੀ, ਆਹ ਕੀ ਹੈ?
ਗੰਨਾ, ਕਮਾਦ।
ਠੀਕ ਹੈ, ਸੋ ਇਹ ਹੈਗੀ ਆ ਕਮਾਦ, ਯਾਨੀ ਗੰਨਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਕਾਫੀ ਸਾਰੇ ਜੋ ਗੰਨੇ ਹੁੰਦੇ ਉਹਨਾਂ ਨੂੰ ਆਪਾਂ ਕਮਾਦ ਕਹਿ ਦਈਦਾ। ਅਤੇ ਇੱਧਰ ਅਗੇਨ ਮਿਰਚਾਂ। ਅਤੇ ਆਹ ਦਾਦੀ, ਆਹ ਛੋਟੇ ਛੋਟੇ ਜਿਹੜੇ ਬੂਟੇ ਲਾਏ ਵੇ ਆ, ਇਹ ਕਾਹਦੇ ਆ ਬਈ?
ਆਹ ਤਾਂ ਮੂੰਗਫਲੀ ਆ।
ਇਹ ਹੈਗੀ ਆ ਮੂੰਗਫਲੀ। ਸੋ ਇੱਕ ਉਹ ਵਿੱਚ ਬੂਟਾ ਲੱਗਿਆ ਹੋਇਆ ਉਹ ਵਾਲਾ, ਉਹ ਕਾਹਦਾ?
ਉਹ ਪੇਂਦੂ।
ਉਹ ਹੈਗੀ ਆ ਪੇਂਦੂ ਬੇਰੀ, ਜਿਹਦੇ ਵਿੱਚ ਕੰਡੇ ਨਹੀਂ ਹੁੰਦੇਗੇ। ਨੈਕਸਟ ਅਗੇਨ ਆਪਣਾ ਵੱਡਾ ਸਾਰਾ ਚੀਕੂ, ਜਿਹਨੂੰ ਕੈਮਰੇ 'ਚ ਦਿਖਾਉਂਗੀ ਬਟ ਦੂਰੋਂ। ਤੇ ਆ ਨੀਚੇ ਤਾਂ ਉਹੀ ਹਲਦੀ ਲੱਗੀ ਵੀ ਹੈ। ਇਹਦੇ ਨੀਚੇ ਸਾਰੇ ਨੀਚੇ ਹਲਦੀ ਹਲਦੀ ਹੋਈ ਪਈ ਹੈ। ਸੋ ਦੇਖੋ, ਕਾਫੀ ਵੱਡਾ ਬੂਟਾ ਇਹ, ਪਿੱਛੇ ਹੋ ਕੇ ਹਟ ਕੇ ਦਿਖਾਉਣਾ ਪਊਗਾ। Then again ਪਿੱਛੇ ਕਮਾਦ ਤੇ ਭਿੰਡੀ ਤੇ ਆ ਆਪਣਾ ਦਾ ਮੋਸਟ ਲਵਲੀ ਅਮਰੂਦਾਂ ਦਾ ਬੂਟਾ। ਬਟ ਇਹਦੇ ਵਿੱਚ ਇੱਕ ਖਾਸੀਅਤ ਹੈ ਗਾਈਜ਼, ਇਹਦੇ ਅੱਧੇ ਜਿਹੜਾ ਬੂਟਾ ਹੈ ਨਾ, ਉਹਨੂੰ ਲੱਗਦੇ ਹੈਗੇ ਆ, ਡਾਹਣੀ ਨੂੰ, ਸੌਰੀ, ਅੱਧੀ ਡਾਹਣੀ ਨੂੰ ਜੋ ਲੱਗਦੇ ਹੈਗੇ ਆ ਅਮਰੂਦ, ਬਟ ਅਮਰੂਦ ਕੋਈ ਆਮ ਅਮਰੂਦ ਨਹੀਂ, ਲਾਲ ਅਮਰੂਦ, ਤੇ ਅੱਧੇ ਨੂੰ ਲੱਗਦੇ ਹੈਗੇ ਆ ਚਿੱਟੇ ਅਮਰੂਦ। ਤੁਸੀਂ ਦੇਖ ਸਕਦੇ ਹੋ, ਕਾਫੀ ਸੁੰਦਰ ਅਮਰੂਦ ਜੋ ਲੱਗੇ ਹੋਏ ਆ। ਬਟ ਇਹਨਾਂ ਵਿੱਚ ਜਿਹੜੇ ਲਾਲ ਅਮਰੂਦ ਹੁੰਦੇ ਉਹਨਾਂ 'ਚ ਤਾਂ ਮੋਸਟ ਆਫ ਸੁੰਡੀ ਪੈ ਜਾਂਦੀ ਆ, ਕਿਉਂਕਿ ਇਹ ਸਿਰਫ ਸਾਡੇ ਨਹੀਂ, ਹਰੇਕ ਦੇ ਹੋ ਰਿਹਾ ਹੈ। ਸੋ ਗਾਇਸ, ਅੱਗੇ ਇੱਕ ਆ ਰਿਹਾ ਬੂਟਾ। ਦਾਦੀ, ਇਹ ਕਾਹਦਾ ਬੂਟਾ ਹੈ ਬਈ? ਇਹ ਹੈਗਾ ਨਿੰਬੂ ਦਾ ਬੂਟਾ, ਜੋ ਕਿ ਫੈਲਿਆ ਹੈਗਾ, ਵੱਡਾ ਨਹੀਂ ਹੋ ਰਿਹਾ, ਫੈਲ ਹੀ ਰਿਹਾ ਹੈ। ਸੋ ਕਿੱਦਾਂ ਦੀ ਲੱਗੀ ਸਾਡੀ ਸਬਜ਼ੀ ਤੇ ਦੱਸੋ ਗਾਇਸ ਕਮੈਂਟ ਸੈਕਸ਼ਨ ਵਿੱਚ। ਲਾਈਕ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ। ਤੇ ਤੁਸੀਂ ਵੀ ਕੀ ਇੱਦਾਂ ਹੀ ਘਰ ਵਿੱਚ ਸਬਜ਼ੀ ਲਾਉਂਦੇ ਹੈਗੇ ਹੋ? ਤਾਂ ਕਮੈਂਟ ਸੈਕਸ਼ਨ ਵਿੱਚ ਇਹ ਵੀ ਜ਼ਰੂਰ ਦੱਸ ਦਿਓ। Thank you.